ਸਤਿ ਸ਼੍ਰੀ ਅਕਾਲ ਵੀਰ ਜੀ, cheema dairy farm ਤੇ ਤੁਹਾਡਾ ਸਵਾਗਤ ਹੈ। ਨਵੀਂ ਤੋਂ ਨਵੀਂ ਵੀਡੀਓ ਵੇਖਣ ਨੂੰ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਅੱਜ ਤੁਹਾਨੂੰ ਦਿਖਾ ਰਹੇ ਹਾਂ ਇੱਕ ਦੂਜੇ ਸੂਏ ਵੱਛੀ, ਰਾਤ ਦੀ ਸੂਈ। ਆਓ ਕਰਦੇ ਹਾਂ ਮੇਜਰ ਵੀਰ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਵਧੀਆ ਜੀ, ਵਧੀਆ।
ਹੋਰ ਠੀਕ ਠਾਕ ਜੀ?
ਇੱਕੋ ਵਹਿੜ ਜੇ ਅੱਜ?
ਆ ਇੱਕੋ ਹੀ ਵਹਿੜ ਜੀ ਆਪਣੇ ਕੋਲ।
ਤੇ ਕਿੱਦਣ ਦੀ ਸੂਈ ਜੇ?
ਰਾਤੀ ਸੂਈ ਹੈ ਵੀਰ ਜੀ।
ਤੇ ਕੀ ਡਿਟੇਲ ਇਹਦੀ?
ਡਿਟੇਲ, 9 ਕਿਲੋ ਬਹੁਤ ਚੋਇਆ ਸਵੇਰੇ ਵੀਰ ਜੀ ਹਲੇ ਨੂੰ।
ਠੀਕ ਹੈ ਜੀ। ਮਗਰ?
20-22 ਕਿਲੋ ਦੁੱਧ ਦਊਗੀ ਵੱਛੀ ਇਹ।
ਕਿੰਨਵੇਂ ਸੂਏ ਜੇ?
ਦੂਜਾ ਸੂਆ ਵਹਿੜ ਦਾ।
ਮਗਰ?
ਮਗਰ ਵੱਛਾ ਆ ਗਿਆ ਜੀ।
ਤੇ ਖੋਲੋਗੇ ਮਾੜੀ ਜੀ?
ਹਾਂਜੀ, ਖੋਲ ਦੇ ਜੀ।
ਖੋਲੋ ਜੀ। ਵੇਖੋ ਵੀਰ ਜੀ, ਅਡਰ ਵੇਖੋ, ਵਹਿੜ ਬਹੁਤ ਜ਼ਿਆਦਾ ਹੀ ਚੰਗੀ ਆ।
ਠੰਡੀ ਸੀਲ ਫੁੱਲ ਆ ਜੀ।
ਬਹੁਤ ਚੰਗੀ ਵੱਛੀ ਆ।
ਸਮਰਸੀਬਲ ਮੋਟਰ ਹੀ ਲੱਗੀ ਇਹਨੂੰ।
ਵੇਖੋ ਵੀਰ ਜੀ ਵੱਛੀ ਕੁੜੀਆ, ਥਣ ਬਹੁਤ ਚੰਗਾ ਲੱਗਾ ਏ। ਹਾਲੀ ਰਾਤ ਦੀ ਵਹਿੜ ਸੂਈ ਆ, ਥੋੜਾ ਲੱਪਾ ਲੁੱਪਾ ਲੱਗਾ ਏ। ਬਹੁਤ ਜ਼ਿਆਦਾ ਹੀ ਚੰਗੀ ਹੈ। ਵੇਖੋ ਵੱਛੀ ਆ, ਭਲਾਂ ਭੁਲਾਂ ਪਈਆਂ ਥੋੜੀਆਂ। ਕੀ ਡਿਟੇਲ ਜੇ ਇਹਦੀ?
ਮੁੱਲ ਤੇ 55,000 ਕਰੀਦਾ ਵੀਰ ਜੀ।
ਮਾਣ ਤਾਣ?
50 ਦੇਖ ਲਾਂਗੇ।
ਹੋਰ ਕੋਈ ਥੋੜਾ ਬਹੁਤਾ?
ਤਿੰਨ ਹੀ ਛੱਡ ਦਾਂਗੇ, 47 ਦੀ ਵੱਛੀ ਦੇ ਦਾਂਗੇ।
46,000 ਦੀ ਦੋ, ਹਾਂ ਨਾ ਹੀ?
ਦੇ ਦਾਂਗੇ ਵੀਰ ਜੀ।
ਠੀਕ ਜੀ।
ਹਾਂਜੀ, ਹਾਂਜੀ।
ਹੋਰ ਕੁਝ ਹੋਰ ਹੈ ਨਹੀਂ ਕੋਈ ਆਪਣੇ ਕੋਲ?
ਹੋਰ ਆਪਣੇ ਕੋਲ ਵੱਛੀ ਗੱਭਣ ਤੋਕੜ ਇੱਕ।
ਗੱਭਣ ਤੋਕੜ ਕਿਹੜੀ ਜੀ?
ਆਹ ਵਹਿੜ ਵੇਖ ਲਓ ਵੀਰ ਜੀ।
ਕਿਹੜੀ ਜੇ ਇਹਨਾਂ 'ਚ ਗੱਭਣ ਤੋਕੜ?
ਆਹ ਵੱਛੀ ਗੱਭਣ ਤੋਕੜ ਹੈ ਜੀ।
ਠੀਕ ਹੈ ਜੀ। ਦੁੱਧ?
ਦੁੱਧ ਥੱਲੇ ਹੋਣਾ 7 ਕਿਲੋ।
ਕਿੰਨਾ ਜੇ?
7 ਕਿਲੋ।
ਤੇ ਕਿੰਨੇ ਚਿਰ ਦੀ ਗੱਭਣ?
3 ਮਹੀਨੇ ਚੈੱਕ ਪਾਸ ਜੀ।
ਤੇ ਖੋਲੋ ਇਹਨੂੰ। ਵੱਛੀ ਇਹ ਵੀ ਚੰਗੀ ਹੈ, ਥੋੜਾ ਸਾਹੀਵਾਲ ਦਾ ਕਰਾਸ ਆ।
ਜਰਸੀ ਆ ਜਾਂਦੀ ਹੈ ਜੀ।
ਜਰਸੀ ਦਾ ਥੋੜਾ ਸਾਹੀਵਾਲ ਦਾ ਕਰਾਸ ਆ ਗਈ।
ਹਾਂਜੀ।
ਇਹਦੀ ਕੀ ਡਿਟੇਲ ਜੀ?
ਇਹਦਾ ਮੁੱਲ 28 ਕਰੀਏ।
ਥਣ ਥੁਣ ਚੰਗਾ ਜੇ।
22,000 ਦੇ ਦਾਂਗੇ।
ਹਾਂ ਨਾ?
20,000 ਦੀ।
19 ਦੀ?
ਦੇ ਦਾਂਗੇ ਜੀ ਵੀਰ ਜੀ।
ਠੀਕ ਜੀ। ਤੇ ਬਾਕੀ ਮਾਲ?
ਬਾਕੀ ਵੱਛੀ ਆਪਣੇ ਕੋਲ ਬੱਚੇ ਬਗੈਰ ਜੇ।
ਆਹ ਤੋਕੜਾਂ ਨੇ ਵੱਛੀਆਂ ਸਾਰੀਆਂ ਹੀ।
10 ਕਿਲੋ ਦੁੱਧ ਹੈ ਵੱਛੀ ਕੋਲ।
ਠੀਕ ਜੀ।
ਮਹੀਨੇ ਦਾ ਸੂਆ ਜੇ, ਠੰਡੀ ਸੀਲ ਜੇ।
ਤੇ ਦੂਜੀ?
ਇਹਦੇ ਕੋਲ 10 ਕਿਲੋ ਦੁੱਧ ਜੀ, ਮਹੀਨੇ ਦਾ ਸੂਆ ਜਿਹਦਾ ਵੀ।
ਠੀਕ ਜੀ।
ਇਹਦਾ ਡੇਢ ਕੁ ਮਹੀਨੇ ਦਾ ਸੂਆ ਜੇ, ਇਹਦੇ ਕੋਲ 8 ਕਿਲੋ ਦੁੱਧ ਜੀ।
ਠੀਕ ਜੀ।
ਉਹਦੇ ਕੋਲ ਵੀ 5 ਕਿਲੋ ਦੁੱਧ ਜੀ।
ਬਾਕੀ ਵੀਰ ਜੀ, 9 ਦਾ ਟਾਈਮ ਹੋਇਆ ਹਾਲੀ। 6000 ਦੀ ਡੱਬੀ ਵੱਛੀ ਵੱਡੀ HF।
ਸਵੇਰ ਦਾ ਟਾਈਮ ਹੈ ਚਵਾਈ।
9 ਦਾ ਟਾਈਮ ਹੋਇਆ ਹਾਲੀ, ਚਵਾਈ ਹੋਈ ਮੰਨ ਲਓ ਘੰਟਾ ਦੋ ਹੋਏ ਨੇ। ਬਾਕੀ ਵੀਰ ਦਾ ਨੰਬਰ ਸਕਰੀਨ ਤੇ ਚੱਲੂਗਾ, ਜਿਹੜੇ ਵੀਰ ਨੇ ਵੀ ਗੱਲਬਾਤ ਕਰਨੀ ਹੋਏਗੀ ਕਰ ਸਕਦੇ। ਠੀਕ ਹੈ ਵੀਰ ਜੀ।